20-22 ਲੱਖ ਰੁਪਏ ਲਾ ਕੇ ਇਟਲੀ ਆਉਣ ਬਾਰੇ ਸੋਚ ਰਹੇ ਜਿਹੜੇ ਭੈਣ ਭਰਾ, ਉਹਨਾਂ ਵਾਸਤੇ ਅੱਜ ਦੀ ਵੀਡੀਓ ਆ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਨੂੰ ਬਹੁਤ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਸੌਰੀ ਮੈਂ ਰਿਪਲਾਈ ਕਰਨ ਦੇ ਵਿੱਚ ਬਹੁਤ ਲੇਟ ਹੋ ਜਾਂਦੀ ਹਾਂ, ਵੀ ਦੀਦੀ ਅਸੀਂ ਇਟਲੀ ਦੇ ਪੇਪਰ ਭਰਾਉਣੇ ਆ, ਏਜੰਟ 22 ਲੱਖ ਮੰਗਦਾ, 20 ਲੱਖ ਮੰਗਦਾ ਨਾ, ਤੇ ਵੀ ਸਾਨੂੰ ਪੇਪਰ ਭਰਾਉਣੇ ਚਾਹੀਦੇ ਆ ਜਾਂ ਨਹੀਂ, ਹੈ ਨਾ। ਵੀਰੇ ਮੈਂ ਤੁਹਾਨੂੰ ਮਨਾ ਵੀ ਨਹੀਂ ਕਰਦੀ, ਕਿਉਂਕਿ ਬਹੁਤ ਸਾਰੇ ਭੈਣ ਭਰਾ ਹੁੰਦੇ ਮਾਈਂਡ ਵੀ ਕਰ ਜਾਂਦੇ ਆ ਵੀ ਤੁਸੀਂ ਆਪ ਇਟਲੀ ਬੈਠੇ ਹੁੰਦੇ ਆ, ਪਰ ਆਪਾਂ ਨੂੰ ਇੰਡੀਆ ਬੈਠਿਆਂ ਨੂੰ ਇੱਥੋਂ ਦਾ ਸੱਚ ਨਹੀਂ ਪਤਾ ਹੁੰਦਾ ਨਾ। ਤੇ ਵੀ ਤੁਸੀਂ ਤੁਹਾਡੀ ਮਰਜ਼ੀ, ਮੈਂ ਤੁਹਾਨੂੰ ਇਹਦੇ ਵਿੱਚ ਜੋ ਚੀਜ਼ਾਂ ਮੈਂ ਦੱਸ ਦੂੰਗੀ, ਤੁਸੀਂ ਭਰਾਉਣਾ ਜਾਂ ਨਾ ਭਰਾਉਣਾ ਤੁਹਾਡੀ ਮਰਜ਼ੀ ਹੈ ਨਾ। ਬਾਕੀ 20-22 ਲੱਖ ਦੀ ਗੱਲ ਹੈ ਜਿਹੜੀ, ਉਹ ਬਿਲਕੁਲ ਨਜਾਇਜ਼ ਹੈ ਵੀਰੇ, ਜਾਇਜ਼ ਨਹੀਂ ਹੈਗੇ। ਇੰਨਾ ਕੋਈ ਖਰਚਾ ਨਹੀਂ ਆਉਂਦਾ ਹੈਗਾ, 20-22 ਲੱਖ ਬਹੁਤ ਜ਼ਿਆਦਾ ਹੋ ਜਾਂਦੇ ਆ। ਚਲੋ 20-22 ਲੱਖ ਮੰਨ ਲੈਂਦੇ ਕੋਈ ਮੰਗਦਾ ਵਾ ਤੁਹਾਡੇ ਤੋਂ, ਫਿਰ ਉਹਦੇ 'ਚ ਸ਼ੋਰ ਹੋਣਾ ਚਾਹੀਦਾ ਵੀ ਤੁਹਾਨੂੰ 2000-2500 ਸੈਲਰੀ ਮਿਲੇ, ਕਿਉਂਕਿ 22 ਲੱਖ ਦਾ ਕਰਜ਼ਾ ਲਾਹੁਣਾ ਬਹੁਤ ਔਖਾ ਏ। ਆਪਣੇ ਘਰਾਂ ਦੇ ਵਿੱਚ 20-22 ਲੱਖ ਨਹੀਂ ਪਿਆ ਹੁੰਦਾ ਨਾ, ਫਿਰ ਤੁਹਾਨੂੰ ਉਹਦਾ ਵਿਆਜ ਵੀ ਪੈਣਾ ਏ। ਜੇ ਤੁਹਾਨੂੰ ਇੱਥੇ ਕੋਈ 2000-2500 'ਤੇ ਜੋਬ ਆਉਣ ਸਾਰ ਹੀ ਦਵਾਉਂਦਾ ਏ, ਹੈ ਨਾ, ਮਹੀਨੇ ਬਾਅਦ ਜਾਂ ਕੁਛ ਵੀ ਆ, ਅਤੇ ਫਿਰ ਤੁਸੀਂ ਇਹ ਕਰਜ਼ਾ ਲਾਹ ਸਕਦੇ ਹੋ, ਕਿਉਂਕਿ ਪੇਪਰ ਬਣਨ ਨੂੰ ਵੀ ਇੱਥੇ ਟਾਈਮ ਲੱਗ ਸਕਦਾ ਏ। ਬਾਈ ਚਾਂਸ ਰੱਬ ਨਾ ਕਰੇ ਵੀ ਤੁਸੀਂ 20-22 ਲੱਖ ਵੀ ਲਾ ਦਿੱਤਾ, ਮੂਹਰਲਾ ਬੰਦਾ ਸਹੀ ਨਹੀਂ ਨਿਕਲਿਆ, ਤੁਹਾਡੇ ਪੇਪਰ ਨਹੀਂ ਜਮ੍ਹਾਂ ਹੋਏ, ਤੁਹਾਨੂੰ ਕੰਮ ਨਹੀਂ ਮਿਲਿਆ। ਮੇਰੇ ਕੋਲ ਕਿੰਨੇ ਕਮੈਂਟ ਆ ਜਿਹੜੇ ਭੈਣ ਭਰਾ ਸਾਲਾਂ ਤੋਂ, 6-6 ਮਹੀਨਿਆਂ ਤੋਂ ਫ੍ਰੀ ਵੀ ਬੈਠੇ ਨੇ, 14-14, 15 ਲੱਖ ਲਾ ਕੇ ਵੀ। ਤੁਸੀਂ ਦੱਸੋ ਵੀ ਕਿੱਦਾਂ ਉਹ ਵਿਆਜ ਲਾਹ ਰਹੇ ਹੋਣਗੇ, ਹੈ ਨਾ। ਅਤੇ ਇਸ ਕਰਕੇ ਹਮੇਸ਼ਾ ਹਰ ਇੱਕ ਚੀਜ਼ ਦਾ ਸੋਚ ਸਮਝ ਕੇ ਡਿਸੀਜਨ ਲਿਆ ਕਰੋ, ਕਿਉਂਕਿ ਜੇਕਰ ਤੁਹਾਨੂੰ ਕੋਈ 100% ਸ਼ੋਅਰ ਕਹਿੰਦਾ ਏ ਵੀ ਤੁਹਾਨੂੰ ਕੰਮ ਦਵਾਵਾਂਗੇ, ਤੁਹਾਨੂੰ ਗਰੰਟੀ ਆਪਣੇ ਆਪ ਨੂੰ ਲੱਗਦਾ ਵਾ ਵੀ ਹਾਂਜੀ ਵੀ ਮੈਨੂੰ ਉਹ ਕੰਮ 'ਤੇ ਲਵਾਊਗਾ, ਫਿਰ ਇਹ ਪੈਸੇ ਲਾਉਣ ਦਾ ਫਾਇਦਾ ਹੁੰਦਾ, ਨਹੀਂ ਇਹ ਪੈਸੇ ਸਾਰੇ ਵੇਸਟ ਵਾ। 22 ਲੱਖ ਨਾਲੋਂ ਜੇਕਰ ਤੁਹਾਡਾ 15-12 ਲੱਖ ਦੇ ਵਿੱਚ ਵਿੱਚ ਸਾਰਾ ਟੋਟਲੀ ਕੰਪਲੀਟ ਕੰਮ ਕਰਵਾ ਰਿਹਾ। ਬਾਕੀ ਮੈਂ ਇਹਦੀ ਪ੍ਰੋਪਰ ਵੀਡੀਓ YouTube 'ਤੇ ਪਾਉਂਗੀ, ਕਿਉਂਕਿ Instagram 'ਤੇ 2-3 ਮਿੰਟ ਦੀ ਵੀਡੀਓ ਅਪਲੋਡ ਹੁੰਦੀ ਆ। ਅਤੇ ਜੇਕਰ ਇਹਦੇ ਵਿੱਚ ਵਿੱਚ ਤੁਹਾਡਾ ਕੋਈ ਕੰਮ ਕਰਵਾ ਰਿਹਾ, ਉਹ ਵੀ ਤੁਹਾਨੂੰ ਸ਼ੋਅਰ ਆ, ਫਿਰ ਤੁਸੀਂ ਰਿਸਕ ਲੈ ਸਕਦੇ ਹੋ ਨਾ, ਕਿਉਂਕਿ 1000 ਐਰੋ ਦੀ ਸੈਲਰੀ 'ਤੇ ਤੁਸੀਂ ਇੱਥੇ ਕੰਮ ਕਰੋਗੇ, ਤੁਹਾਡਾ 22 ਲੱਖ ਦਾ ਕਰਜ਼ਾ ਨਹੀਂ ਲਹਿਣਾ, ਕਿਉਂਕਿ ਆਪਣੇ ਇੱਥੇ ਖਰਚੇ ਵੀ ਕੱਢਣੇ ਹੁੰਦੇ, ਰੈਂਟ ਵੀ ਕੱਢਣਾ ਹੁੰਦਾ, ਫੈਮਿਲੀ ਦੇ ਵੀ ਆਪਾਂ ਖਰਚੇ ਦੇਖਣੇ ਹੁੰਦੇ ਇੰਡੀਆ ਦੇ ਵਿੱਚ ਨਾ। ਇੱਦੂ ਬੈਸਟ ਆ ਕਿ ਆਪਾਂ ਇੰਡੀਆ ਦੇ ਵਿੱਚ 4-5 ਲੱਖ ਲਾ ਕੇ ਆਪਣਾ ਕੰਮ ਸਟਾਰਟ ਕਰ ਲਈਏ। ਉਹਦੇ ਨਾਲ ਵੀ ਆਪਣਾ ਜਿੰਨਾ ਕੁ ਆਪਾਂ ਇੱਥੇ ਬੱਚਤ ਕਰਨੀ, ਉਨੀ ਕੁ ਆਪਣੀ ਇੰਡੀਆ ਦੇ ਵਿੱਚ ਵੀ ਹੋ ਸਕਦੀ ਹੈ। 22-22 ਲੱਖ ਲਾਉਣ ਵਾਲੇ ਭੈਣ ਭਰਾਵਾਂ ਨੂੰ ਮੈਂ ਇਹ ਚੀਜ਼ ਕਹਿ ਰਹੀ ਹਾਂ ਨਾ, ਅਤੇ ਤੁਸੀਂ ਉਹ 22 ਲੱਖ ਇੱਧਰ ਵੇਸਟ ਕਰਨ ਨਾਲੋਂ ਆਪਣੇ ਇੰਡੀਆ ਦੇ ਵਿੱਚ ਵੀ ਆਪਣਾ ਕੋਈ ਨਾ ਕੋਈ ਕੰਮ ਚਲਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।